ਮਾਰਕੀਟ ਨੂੰ ਤਾਂ ਪਹਿਲੇ ਵੀ ਯਾਦ ਆਇਆ ਸੀ, ਪਰ ਮਾਰਕੀਟ ਵਾਲੇ ਦੀ ਸੁਣੀ ਨਹੀਂ ਗਈ। ਸਰਕਾਰੀ ਠੇਕਾ ਜੀ, ਸਰਕਾਰੀ ਕੰਮ ਹੈ, ਉਹਨਾਂ ਖੁੱਲਣਾ ਸੀ, ਖੁੱਲ ਗਿਆ।
ਨਹੀਂ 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 ਦਿੰਦਾ। ਲੈ ਗੱਲ ਕਰ ਲੈ, ਕਰ ਬੋਲ, ਕਰ ਬੋਲ।
ਛੱਡੋ ਯਾਰ, ਆਇਓ ਯਾਰ, ਆਇਓ, ਛੱਡੋ ਤੁਸੀਂ ਅੰਕਲ ਜੀ, ਨਜਾਇਜ਼ ਯਾਰ ਅੰਕਲ ਦਾ। ਮੁਹੱਲੇ ਦੇ ਵਿੱਚ ਇੱਥੇ
ਮੈਨੂੰ ਤਿੰਨ ਦਿਨ ਹੋ ਗਏ ਐ, ਪੰਜ ਤਰੀਕ ਦਾ ਵਾ- ਵਾਕਿਆ ਵਾ ਇਹ। ਮੈਂ ਸੱਤ ਤਰੀਕ ਨੂੰ ਐਸਐਚਓ ਸਾਹਿਬ ਨੂੰ ਲਿਖਤੀ ਦਿੱਤਾ ਹੈ, ਪੰਜ ਤਰੀਕ ਨੂੰ ਆਈਓ ਸਾਹਿਬ ਆਏ ਨੇ, ਉਹ ਛੁੱਟੀ ਤੇ ਚਲੇ ਗਏ। ਇਹਦੇ 'ਚ ਮੇਰਾ ਕੀ ਕਸੂਰ ਹੈ ਜੀ? ਮੈਂ ਤਾਂ ਪਿੱਟ ਰਿਹਾ ਵਾਂ ਵੀ ਮੇਰੀ ਮਾਵਾਂ ਧੀਆਂ ਸੇਵ ਕਰ ਦਿਓ ਤੁਸੀਂ, ਮੈਂ ਤੁਹਾਡੇ ਅੱਗੇ ਹੱਥ ਜੋੜਦਾ।
ਗਲੀ ਵਿੱਚ ਆਪਣਾ ਸਰਕਾਰ ਜੋ ਹੈਗਾ, ਸਰਕਾਰ ਗਲੀ ਗਲੀ ਵਿੱਚ, ਡੇਗ ਡੇਗ ਵਿੱਚ ਠੇਕਾ ਖੋਲਿਆ ਹੈਗਾ, तो ਅਸੀਂ ਕੀ ਕਰੀਏ? ਆਪਾਂ परदेसी हैगा, ਆਪਾਂ खाने पीने को दिल करता है, ਜਿੱਥੇ ਦਿਲ ਆਇਆ ਉੱਥੇ ਆਪਣਾ ਲੈ ਲੀਤਾ, ਆਪਣੇ ਘਰ ਚਲਾ ਗਿਆ।
ਇਹ ਜਦੋਂ ਰਾਏ ਹੋਈ ਹੋਣੀ ਹੈ, ਜਦੋਂ ਬਣਿਆ ਵਾ, ਦੂਰੀ ਤੇ ਬਣਿਆ ਹੋਣਾ ਵਾ, ਪਰ ਜਿਹੜਾ ਵਾਟਰ ਕੂਲਰ ਹੈ ਉਹ ਗਲਤ ਹੈ। ਰੋਡ ਨੂੰ ਹਾਤਾ ਬਣਾਤਾ ਹੋਇਆ ਯਾਰ। ਗੁਰੂ ਪੁਰਬ ਵਾਲੇ ਦਿਨ ਦੀ ਤੂੰ ਬੇਅਦਬੀ ਕੀਤੀ ਯਾਰ। ਇੱਥੇ ਹਰਾਬੀ ਸ਼ਰਾਬੀ ਇੱਥੇ ਲੜਦੇ ਪਏ ਸੀ, ਮੈਂ ਛੁਡਾਇਆ, ਮੇਰੇ ਗਲਾਵੇਂ ਨੂੰ ਹੱਥ ਪਾ ਲਿਆ ਉਹਨਾਂ ਨੇ। ਮੈਨੂੰ ਲੱਗਦਾ ਵੀ ਜਾਂ ਤਾਂ ਪ੍ਰਸ਼ਾਸਨ ਸੁਣੂਗੀ ਜਾਂ ਤਾਂ ਗੋਰਾ ਜੀ ਸੁਣਨਗੇ। ਇਹ ਦੋਨਾਂ ਨੇ ਹੀ ਸੁਣ ਕੇ ਮੇਰਾ ਕੰਮ ਕਰਨਾ ਜੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਦੋਨਾਂ ਨੂੰ।
बीस रुपए दिन के अंदर नहीं है।
पैसा मानता है, हमारे पास कम है, पैसा कम है, पैसा उतने में हमारा मिल गया, हम सूखा पी लिए, हम सूखा पी लिए।
कम
उतने पर का खाने का पैसा नहीं है, पीने का पैसा है।
ਇਹਨਾਂ ਦਮ ਨਹੀਂ ਹੈਗਾ ਕੋਈ ਸਾਈਨ ਕਰ ਦੇ, ਪੰਜਾਹ ਬੰਦੇ ਸਾਈਨ ਕਰ, ਠੇਕਾ ਬੰਦ ਮੈਂ ਕਰਾ ਦੂੰਗਾ।
ਚਲੋ ਠੇਕਾ ਜੇ ਨਹੀਂ ਵੀ ਬੰਦ ਹੁੰਦਾ, ਘੱਟੋ ਘੱਟ ਬਾਹਰ ਤਾਂ ਨਾ।
ਇੱਕ ਸ਼ਰਤ ਹੋਰ ਵੀ ਹੈ, ਦੁਕਾਨਾਂ ਸਾਰੀ ਮੀਡੀਆ ਬੰਦ ਕਰਾਓ, ਠੇਕਾ ਬੰਦ।
ਆਪਾਂ ਠੇਕ ਹੱਥਾਂ ਨਾਲ ਖੁਲਾਇਆ, ਕਿਹਦੇ ਲਈ ਖੁਲਾਇਆ ਹੋਇਆ?
ਹੱਥੀਂ ਬੈਠ ਕੇ।
ਹਾਂ, ਹੱਥੇ ਬੈਠ ਕੇ ਪੀਓ।
ਤੇ ਇਸ ਕਰਕੇ ਸੜਕ ਤੇ ਕੋਈ ਪਿਆ ਨਹੀਂ ਸਕਦਾ ਦਾਰੂ। ਇਹ ਤੁਹਾਡੇ ਤੁਸੀਂ ਆਪਣੇ ਅੱਖਾਂ ਸਾਹਮਣੇ ਦੇਖ ਸਕਦੇ ਹੋ, ਇਹ ਅ, ਠੇਕੇ ਵਾਲਿਆਂ ਨੇ ਟੂਟੀ ਲਗਾਈ ਹੋਈ ਹੈ, ਸਾਨੂੰ ਇਹ ਚੀਜ਼ ਤੋਂ ਪ੍ਰੋਬਲਮ ਹੈ।
ਲਾਈਵ ਦੇਖ ਸਕਦੇ ਹੋ।
ਠੇਕੇ ਵਾਲਿਆਂ ਨੇ ਹੀ ਇਜਾਜ਼ਤ ਦਿੱਤੀ ਵੀ ਇੱਥੇ ਵੀ ਪੈਗ ਲਗਾ ਲਓ।
ਹਾਂ ਜੀ ਹਾਂ, ਤੁਹਾਡੇ ਸਾਹਮਣੇ ਹੈ ਜੀ, ਫ੍ਰੀ ਭੁਜੀਆ ਨਾਲ ਮਿਲਦਾ ਪਿਆ, ਫ੍ਰੀ ਭੁਜੀਆ ਸਭ ਕੁਝ ਨਾਲ ਮਿਲਦਾ ਪਿਆ ਜੀ ਸਾਡੇ ਜੀ।
ਨੂੰ ਤਾਂ ਦੋ ਤਿੰਨ ਯਾਨੀ ਕਿ ਲ- ਜਦੋਂ ਆਪਣੇ ਵੀ ਚੱਲਦਾ ਰਹਿੰਦਾ ਇੱਥੇ ਰੋਡ, ਉਦੋਂ ਤਾਂ ਕੋਈ ਚੱਕਰ ਨਹੀਂ। ਰਾਤ ਨੂੰ ਜਦੋਂ ਫਿਰ ਸੁੰਨਾ ਹੋ ਜਾਂਦਾ ਰੋਡ, ਫਿਰ ਦੋ ਚਾਰ ਗੇੜੇ ਲਾ ਦਈਦੇ।
क्यों कमरे में दिक्कत है, बाल बच्चे हैं।
तो यहाँ पर सड़क पर किसी के बाल बच्चे नहीं है, महिलाएं नहीं है?
के हम तो लुको का पी रहे हैं ना, हम लुको का पी रहे हैं।
भी तो किसी के
ਬਹੁਤ ਟਾਈਮ ਹੋ ਗਿਆ ਇੱਥੇ, ਘੱਟੋ ਘੱਟ ਨਹੀਂ ਘੱਟੋ ਸੌ ਪੰਜਾਹ ਬੰਦੇ ਰੋਜ਼ ਖੜੇ ਹੀ ਰਹਿੰਦੇ ਸ਼ਾਮ।
ਮੈਂ ਅੱਜ ਹੀ ਆਇਆ ਇੱਧਰ।
ਅੱਛਾ, ਮਨਾ ਕਰਦੇ ਹੋ ਤੁਸੀਂ ਕਿ ਸੜਕ ਤੇ ਨਾ ਪੀਓ?
ਹਾਂਜੀ ਹਾਂਜੀ, ਮਨਾ ਕਰਦੇ ਆ ਜੀ।
ਬੁਰਾ ਹਾਲ ਆ ਜੀ, ਬਹੁਤ ਬੁਰਾ ਹਾਲ ਆ। ਇੱਥੇ ਰਸ਼ ਪਿਆ ਨਾ, ਖੋਹਾਂ ਹੋਣ ਲੱਗ ਗਈਆਂ, ਚਿੱਟਾ ਲੋਕੀ ਪੀਂਦੇ ਆ, ਸ਼ਰਾਬ ਪੀਂਦੇ ਆ, ਬਹੁਤ ਜ਼ਿਆਦਾ ਗੰਦ ਪਿਆ ਆ। ਤੁਸੀਂ ਦੇਖੋ, ਅਸੀਂ ਮਾਹੌਲ, ਰਾਤੀ ਆਓ ਬਾਰਾਂ ਵਜੇ।
ਕੱਲ੍ਹ ਹੀ ਆਏ ਸੀ ਬਸ, ਜੋ ਰਿਪੋਰਟ ਕੀਤੀ ਪਰਸੋਂ, ਕੱਲ੍ਹ ਆਏ ਸੀ। ਕੱਲ੍ਹ ਉਹਨਾਂ ਨੇ ਡੰਡੇ ਜ਼ਰੂਰ ਮਾਰੇ ਇੱਥੇ।
ਯਾਨੀ ਕਿ ਕੰਪਲੇਂਟ ਦੇਣ ਤੋਂ ਬਾਅਦ ਕਾਰਵਾਈ।
ਕਾ ਉਸ ਤੋਂ ਬਾਅਦ।
ਨਹੀਂ, ਐਸਐਚਓ ਸਾਹਿਬ ਨੂੰ ਫੋਨ ਗਿਆ ਸੀਗਾ, ਉਹਨਾਂ ਨੇ ਸਾਨੂੰ ਨੋਟ ਕਰਾਇਆ, ਤਾਂ ਕਰਕੇ ਇੱਥੇ ਮੌਕੇ ਤੇ ਆਏ ਆ।
ਕੀ ਚੀਜ਼ ਨੋਟ ਕਰਾਈ ਗਈ, ਕੀ ਕੰਪਲੇਂਟ ਸੀ?
ਵੀ ਦੇਖੋ ਤੇ ਬੰਦੇ ਇਕੱਠੇ ਹੋਏ ਪਏ ਆ।
Ludhiana ਦੀ ਜਨਕਪੁਰੀ ਦੇ ਨਜ਼ਦੀਕ ਗਣੇਸ਼ ਨਗਰ ਮਾਰਕੀਟ ਦੇ ਵਿੱਚ ਮੌਜੂਦ ਆ, ਜਿੱਥੇ ਇੱਕ ਸ਼ਰਾਬ ਦੇ ਠੇਕੇ ਦੇ ਬਾਹਰ ਰੋਲਾ ਪੈ ਚੁੱਕਾ ਹੈਗਾ। ਰੋਲਾ ਹੈ ਕਿ ਇੱਥੇ ਦੇ ਜਿਹੜੇ ਵਸਿੰਦੇ ਨੇ, ਰਹਿائشੀ ਨੇ, ਉਹਨਾਂ ਵੱਲੋਂ ਇਸ ਠੇਕੇ ਦੇ ਬਾਹਰ ਲੱਗਣ ਵਾਲੀ ਭੀੜ ਤੋਂ ਇਤਰਾਜ਼ ਹੈ, ਸ਼ਰਾਬੀਆਂ ਤੋਂ ਇਤਰਾਜ਼ ਹੈ ਔਰ ਇਤਰਾਜ਼ ਇਸ ਗੱਲ ਦਾ ਹੈ ਕਿ ਇਸ ਠੇਕੇ ਦੇ ਬਾਹਰ ਲੋਕ ਸ਼ਰਾਬ ਖਰੀਦਦੇ ਨੇ ਔਰ ਸ਼- ਸੜਕ ਦੇ ਉੱਤੇ ਹੀ ਖੜ ਕੇ ਸ਼ਰਾਬ ਦਾ ਸੇਵਨ ਕਰਦੇ ਨੇ, ਸ਼ਰਾਬ ਪੀਣ ਲੱਗ ਜਾਂਦੇ ਨੇ, ਜਿਸ ਕਰਕੇ ਮੁਹੱਲੇ ਦੇ ਨਿਵਾਸੀਆਂ ਨੂੰ, ਖਾਸ ਕਰਕੇ ਮਹਿਲਾਵਾਂ ਨੂੰ ਖਾਸੀ ਦਿੱਕਤ ਹੁੰਦੀ ਹੈ। ਇਸ ਵਕਤ ਮੈਂ ਗਣੇਸ਼ ਨਗਰ ਦੀ ਮੇਨ ਮਾਰਕੀਟ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਇੱਕ ਸ਼ਰਾਬ ਦਾ ਠੇਕਾ ਹੈ ਔਰ ਸਭ ਤੋਂ ਬੜੀ ਗੱਲ ਹੈ ਕਿ ਬਿਲਕੁਲ ਮਾਰਕੀਟ ਦੇ ਵਿੱਚ ਹੀ ਇਹ ਠੇਕਾ ਮੌਜੂਦ ਹੈ, ਜਿੱਥੇ ਲੋਕ ਜਿਹੜੇ ਨੇ ਸ਼ਰਾਬ ਖਰੀਦਦੇ ਨੇ ਔਰ ਇਤਰਾਜ਼ ਹੈ। ਜਾਣ ਲੈਂਦੇ ਆ ਕਿ ਆਖਰ ਕਿਉਂ ਜਿਹੜਾ ਹੈਗਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਵੀਰਾ ਜੀ, ਸ਼ਰਾਬ ਦਾ ਠੇਕਾ ਕੋਈ ਅੱਜ ਤੱਕ ਖੁੱਲਿਆ ਨਹੀਂ ਹੋਏਗਾ?
ਨਹੀਂ ਜੀ।
ਇਹ ਕਿੰਨਾ ਟਾਈਮ ਹੋ ਗਿਆ, ਪਰ ਮਾਰਕੀਟ ਨੂੰ ਕਿਉਂ ਹੁਣ ਯਾਦ ਆਇਆ?
ਭਾਜੀ, ਮਾਰਕੀਟ ਨੂੰ ਤਾਂ ਪਹਿਲੇ ਵੀ ਯਾਦ ਆਇਆ ਸੀ, ਪਰ ਮਾਰਕੀਟ ਵਾਲੇ ਦੀ ਸੁਣੀ ਨਹੀਂ ਗਈ। ਸਰਕਾਰੀ ਠੇਕਾ ਜੀ, ਸਰਕਾਰੀ ਕੰਮ ਹੈ, ਉਹਨਾਂ ਖੁੱਲਣਾ ਸੀ, ਖੁੱਲ ਗਿਆ, ਨੋ ਡਾਊਟ। ਅਸੀਂ ਕਿਸੇ ਚੀਜ਼ ਨੂੰ ਮਾੜਾ ਨਹੀਂ ਕਹਿੰਦੇ। ਹਾਤਾ ਖੁੱਲਿਆ ਹੋਇਆ, ਤੁਸੀਂ ਹਾਤੇ ਦੇ ਅੰਦਰ ਬਹਿ ਕੇ ਪੀ ਸਕਦੇ ਹੋ, ਅਸੀਂ ਉਸ ਚੀਜ਼ ਨੂੰ ਇਤਰਾਜ਼ ਨਹੀਂ ਕਰਦੇ। ਤੁਸੀਂ ਰੋਡ ਘੇਰਿਆ ਹੋਇਆ ਯਾਰ, ਰੋਡ ਨੂੰ ਹਾਤਾ ਬਣਾਤਾ ਹੋਇਆ ਯਾਰ। ਗੁਰੂ ਪੁਰਬ ਵਾਲੇ ਦਿਨ ਦੀ ਤੂੰ ਬੇਅਦਬੀ ਕੀਤੀ ਯਾਰ। ਇੱਥੇ ਹਰਾਬੀ ਸ਼ਰਾਬੀ ਇੱਥੇ ਲੜਦੇ ਪਏ ਸੀ, ਮੈਂ ਛੁਡਾਇਆ, ਮੇਰੇ ਗਲਾਵੇਂ ਨੂੰ ਹੱਥ ਪਾ ਲਿਆ ਉਹਨਾਂ ਨੇ। ਜਦ ਗਲਾਵੇਂ ਨੂੰ ਹੱਥ ਪਾ ਲੈਣਗੇ ਤੇ ਫਿਰ ਸੇਵਾ ਤਾਂ ਕਰਨੀ ਬਣਦੀ ਹੈ ਨਾ ਜੀ।
ਹਾਂ ਬਿਲਕੁਲ, ਔਰ ਖਾਸ ਗੱਲ ਇਹ ਹੈ ਕਿ ਸੜਕ ਦੇ ਉੱਤੇ ਸ਼ਰਾਬ ਤਾਂ ਜਾਇਜ਼ ਹੀ ਨਹੀਂ ਹੈ, ਬਲਕਿ ਕਾਨੂੰਨਨ ਅਪਰਾਧ ਹੈ, ਤਾਂ ਲੋਕ ਮੰਨਦੇ ਨਹੀਂ ਹੈ।
ਇਹ ਅਪਰਾਧ ਤਾਂ ਰੋਜ਼ ਕਰ ਰਹੇ ਨੇ ਜੀ। ਮੈਨੂੰ ਤਿੰਨ ਦਿਨ ਹੋ ਗਏ ਐ। ਪੰਜ ਤਰੀਕ ਦਾ ਵਾ- ਵਾਕਿਆ ਵਾ ਇਹ। ਮੈਂ ਸੱਤ ਤਰੀਕ ਨੂੰ ਐਸਐਚਓ ਸਾਹਿਬ ਨੂੰ ਲਿਖਤੀ ਦਿੱਤਾ ਹੈ, ਪੰਜ ਤਰੀਕ ਨੂੰ ਆਈਓ ਸਾਹਿਬ ਆਏ ਨੇ, ਉਹ ਛੁੱਟੀ ਤੇ ਚਲੇ ਗਏ। ਇਹਦੇ 'ਚ ਮੇਰਾ ਕੀ ਕਸੂਰ ਹੈ ਜੀ? ਮੈਂ ਤਾਂ ਪਿੱਟ ਰਿਹਾ ਵਾਂ ਵੀ ਮੇਰੀ ਮਾਵਾਂ ਧੀਆਂ ਸੇਵ ਕਰ ਦਿਓ ਤੁਸੀਂ। ਮੈਂ ਤੁਹਾਡੇ ਅੱਗੇ ਹੱਥ ਜੋੜਦਾ, ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਵਿੱਚ ਸਭ ਭਾਈ ਭਾਈ। ਮੈਨੂੰ ਕਿਸੇ ਤੋਂ ਕੋਈ ਇਤਰਾਜ਼ ਨਹੀਂ ਜੀ। ਮੈਨੂੰ ਇਸ ਚੀਜ਼ ਤੋਂ ਇਤਰਾਜ਼ ਹੈ ਕਿ ਇੱਥੇ ਮੇਰੀ ਮਾਵਾਂ ਧੀਆਂ ਲੰਘਦੀਆਂ, ਮੈਨੂੰ ਕੰਪਲੇਂਟ ਕਰਦੀ ਹੈ ਕਿ ਮੈਂ ਮੋਤਵਾਰ ਬੰਦਾ ਉਰੇ ਦਾ, ਮੇਰੇ ਕੋਲ ਕੰਪਲੇਂਟਾਂ ਆਉਂਦੀਆਂ। ਮੈਂ ਆਪਣੇ ਕੌਂਸਲਰ ਸਾਹਿਬ ਕੋਲ ਵੀ ਗਿਆ, ਮੈਂ ਕਿਹਾ ਕੌਂਸਲਰ ਸਾਹਿਬ, ਹੱਥ ਜੋੜ ਕੇ ਬੇਨਤੀ ਹੈ, ਇਹ ਵਾਟਰ ਕੂਲਰ ਚਕਵਾ ਦਿਓ। ਮੈਂ ਕਿਹਾ ਬਹੁਤ ਜ਼ਿਆਦਾ ਹੱਦ ਹੱਦੋਂ ਵੱਧ ਕੰਮ ਖਰਾਬ ਹੋਇਆ ਪਿਆ ਵਾ।
ਉਹ ਕਹਿੰਦੇ ਭਾਜੀ ਮੈਨੂੰ ਬਹੁਤ ਵਿਸ਼ਵਾਸ ਹੈ ਆਪਣੇ ਕੌਂਸਲਰ ਸਾਹਿਬ ਤੇ, ਤੇ ਮੈਂ ਬੜਾ ਮਾਣ ਮਹਿਸੂਸ ਕਰਦਾ ਹਾਂ। ਕੌਂਸਲਰ ਸਾਹਿਬ ਮੇਰੇ ਗੌਰਵਜੀਤ ਸਿੰਘ ਗੋਰਾ ਜੀ, ਸਿਮ- ਸਿਮਰਜੀਤ ਸਿੰਘ ਸਿੰਮੂ ਜੀ, ਦੋਨੋਂ ਭਰਾਵਾਂ ਦਾ ਇਹ ਵਾਰਡ ਲੱਗਦਾ। ਮੈਂ ਹੱਥ ਜੋੜ ਕੇ ਬੇਨਤੀ ਕਰਕੇ ਆਇਆ ਵਾਂ, ਮੈਨੂੰ ਲੱਗਦਾ ਵੀ ਜਾਂ ਤਾਂ ਪ੍ਰਸ਼ਾਸਨ ਸੁਣੂਗੀ ਜਾਂ ਤਾਂ ਗੋਰਾ ਜੀ ਸੁਣਨਗੇ। ਇਹ ਦੋਨਾਂ ਨੇ ਹੀ ਸੁਣ ਕੇ ਮੇਰਾ ਕੰਮ ਕਰਨਾ ਜੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਦੋਨਾਂ ਨੂੰ ਕਿ ਮੇਰੇ ਚੀਜ਼ ਦਾ ਇਹਦਾ ਹੱਲ ਕੀਤਾ ਜਾਵੇ, ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ ਇੱਥੇ।
ਅੱਛਾ, ਭਰੀ ਹੋਈ ਮਾਰਕੀਟ ਆ ਔਰ ਨਾਲ ਅ, ਰਿਹਾਇਸ਼ੀ ਏਰੀਆ ਲੱਗਦੇ ਆ ਗਣੇਸ਼।
ਰੈਸ਼ੀ ਰੈਸ਼ੀ ਏਰੀਆ ਜੀ, ਰੈਸ਼ੀ ਏਰੀਆ। ਇਹ ਸਾਡਾ ਗਣੇਸ਼ ਨਗਰ ਹੈਗਾ ਜੀ। ਪੰਜਾਹ ਪਰਸੈਂਟ ਇੱਥੇ ਆਪਣੇ ਸਾਰੇ ਧਰਮ ਦੇ ਲੋਕ ਰਹਿੰਦੇ ਇੱਥੇ, ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਵਿੱਚ ਹੈ ਭਾਈ ਭਾਈ। ਇੱਧਰ ਮਸਜਿਦ ਹੈ, ਇੱਧਰ ਗੁਰਦੁਆਰਾ, ਇੱਧਰ ਮੰਦਿਰ ਹੈ। ਇਹਨਾਂ ਨੇ ਇੰਨਾ ਕੋ ਦੁਖੀ ਕੀਤਾ। ਪਹਿਲੇ ਪਹਿਲੇ ਵੀ ਪਹਿਲੇ ਵੀ ਪਤਾ ਸੀ ਸਾਨੂੰ, ਸਾਨੂੰ ਪਹਿਲੇ ਵੀ ਪਤਾ ਸੀਗਾ, ਸਾਨੂੰ ਪਹਿਲੇ ਵੀ ਪਤਾ ਸੀਗਾ, ਪਰ ਜਿਹੜਾ ਇਹ ਬਾਹਰ ਪੀਣ ਦਾ ਸਿਸਟਮ ਲਾਇਆ ਗਿਆ ਨਾ, ਅਸੀਂ ਉਹਦੇ ਵਿਰੁੱਧ ਆ। ਅਸੀਂ ਠੇਕੇ ਦੇ ਵਿਰੁੱਧ ਨਹੀਂ ਹੈਗੇ, ਅਸੀਂ ਉਹਦੇ ਵਿਰੁੱਧ ਆ ਜੀ। ਜਿਹੜਾ ਪਿਆਨ ਦਾ ਸਿਸਟਮ ਹੈਗਾ ਇਹ ਬੰਦ ਹੋਣਾ ਚਾਹੀਦਾ ਬਸ। ਅਸੀਂ ਹਾਤਾ ਜਾਂ ਠੇਕਾ ਬੰਦ ਕਰਾਉਣ ਦੀ ਮੰਗ ਨਹੀਂ ਕਰਦੇ ਪਏ।
ਚਲ ਅੰਕਲ ਦੀ ਬਣਾ ਲਓ ਕੋਈ। ਬਿਲਕੁਲ। ਅੱਛਾ, ਇਹ ਵੀ ਗੱਲ ਹੈਗੀ ਹੈ ਕਿ ਧਾਰਮਿਕ ਜਗ੍ਹਾ ਤੋਂ ਜਿਹੜਾ ਹੈ ਠੇਕਾ ਜਿਹੜਾ ਦੂਰੀ ਤੇ ਹੋਣਾ ਚਾਹੀਦਾ ਹੈਗਾ।
ਇਹ ਦੂਰੀ ਤੇ ਬਣਿਆ ਹੋਣਾ ਜੀ। ਇਹ ਜਦੋਂ ਰਾਏ ਹੋਈ ਹੋਣੀ ਹੈ, ਜਦੋਂ ਬਣਿਆ ਵਾ, ਦੂਰੀ ਤੇ ਬਣਿਆ ਹੋਣਾ ਵਾ, ਪਰ ਜਿਹੜਾ ਵਾਟਰ ਕੂਲਰ ਹੈ ਉਹ ਗਲਤ ਹੈ।
ਪਰ ਸ਼ਰਾਬ ਪੀਣੀ ਸਹੀ ਹੈ ਸੜਕ?
ਸੜਕ ਤੇ ਤਾਂ ਤੁਹਾਨੂੰ ਪਤਾ ਹੀ ਹੈ ਜੀ ਪ੍ਰਸ਼ਾਸਨ ਕੀ ਕਹਿੰਦਾ ਵਾ, ਲੋਕ ਕੀ ਕਹਿੰਦਾ ਵਾ। ਬਾਹਰ ਪੀਣੀ ਪੈ- ਪੀਣੀ ਅਗਰ ਜਾਇਜ਼ ਹੈ, ਲਿਖਤੀ ਰੂਪ ਤੇ ਮੈਨੂੰ ਦੇ ਦੇਣ, ਮੈਂ ਲਿਖਤੀ ਰੂਪ ਤੇ ਕੰਪਲੇਂਟ ਦਿੱਤੀ ਹੈ ਤੇ ਮੈਂ ਉੱਠ ਜਾਊਂਗਾ ਜੀ।
ਅੱਛਾ, ਜਿਹੜੇ ਲੋਕ ਹੈ, ਖਾਸ ਕਰਕੇ ਮਹਿਲਾਵਾਂ ਜਿਹੜੀਆਂ ਨਿਕਲਦੀਆਂ ਨੇ, ਉਹ ਇਤਰਾਜ਼ ਨਹੀਂ ਜਤਾਉਂਦੀਆਂ ਹੋਣਗੀਆਂ ਕਿ ਇਹ ਹੋ ਰਿਹਾ?
ਜਤਾਉਂਦੀਆਂ ਜੀ, ਇਤਰਾਜ਼ ਜਤਾਣਗੀ ਨਹੀਂ, ਕਿੱਦਾਂ ਨਹੀਂ ਜਤਾਣਗੀਆਂ? ਉਹ ਉਹ ਕੰਮ ਕਰਨ ਵਾਲੀਆਂ ਨੇ, ਲੇਬਰ ਕਲਾਸ ਦੀਆਂ ਨੇ, ਠੀਕ ਹੈ ਜੀ। ਉਹ ਜਨਾਨੀਆਂ ਇੱਥੇ ਆਣਗੀਆਂ, ਇਹਨਾਂ ਦੇ ਮੂੰਹ ਲੱਗਣਗੀਆਂ, ਇਹ ਸ਼ਰਾਬੀਆਂ ਦੇ ਮੂੰਹ ਲੱਗੂਗੀਆਂ।
ਅੱਛਾ, ਲੜਾਈ ਝਗੜੇ ਦਾ ਕਿੰਨਾ ਕੁ ਇੱਥੇ ਕਾਰਨ ਬਣਿਆ?
एक गल और है, यूपी बिहार वाले का ना इज्जत है।
ਲੜਾਈ ਝਗੜੇ ਦਾ ਬਹੁਤ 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 ਜ਼ਿਆਦਾ ਹੀ ਲੜਾਈ ਝਗੜੇ ਦਾ ਬਹੁਤ ਕਾਰਨ ਹੈ, ਬਹੁਤ ਜ਼ਿਆਦਾ ਹੀ ਕਾਰਨ।
अपना भाई ये ये साथ दिया, अपना बड़े भाई है, ये साथ दिए। एक बंदे को तीन तीन बंदे मिल के मार रहे थे, ये बीच में आए।
ਇੱਥੇ ਲੜਾਈ ਕਰਦੇ ਪਏ ਸੀ, ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਤੁਸੀਂ ਗੁਰੂ ਪਰਬ ਵਾਲੇ ਦਿਨ ਦੀ ਗੱਲ ਹੈ, ਇੱਥੇ ਮਾਵਾਂ ਧੀਆਂ ਲੰਘਦੀਆਂ, ਇਹ ਗਲੀ ਹੈ ਜੀ, ਨਾਲ ਗਲੀ ਹੈ, ਨਾਲ ਗਲੀ ਹੈ, ਸਭ ਰਿਹਾਇਸ਼ੀ ਏਰੀਆ ਹੈ। ਲੇਬਰ ਕਲਾਸ ਦੇ ਬੰਦੇ ਇੱਥੇ ਕੰਮ ਵੀ ਕਰਦੇ ਆ, ਆਪਣੇ ਘਰਾਂ ਨੂੰ ਜਾਂਦੇ। ਜਿਹੜੇ ਸ਼ਰਾਬੀ ਹੈਗੇ ਇੱਥੇ ਭੁਜੀਆ ਲੈਂਦੇ, ਇੱਥੇ ਗਿਲਾਸ ਲੈਂਦੇ, ਇੱਥੇ ਰੋਡ ਤੇ ਖੜ ਜਾਣ। ਜੇ ਰੋਡ ਤੇ ਖੜਨਾ ਜਾਇਜ਼ ਹੈ, ਲਿਖਤੀ ਰੂਪ ਦੇ ਵਿੱਚ ਐਸਐਚਓ ਸਾਹਿਬ ਨੂੰ ਮੈਂ ਦਿੱਤਾ ਹੈ ਵਾ, ਮੈਨੂੰ ਵੀ ਐਸਐਚਓ ਸਾਹਿਬ ਲਿਖਤੀ ਰੂਪ 'ਚ ਦੇ ਦੇਣ ਕਿ ਹਾਂ ਵੀ ਇਹ ਜਾਇਜ਼ ਹੈ, ਤੂੰ ਕੁਛ ਨਹੀਂ ਕਰ ਸਕਦਾ। ਮੈਂ ਕੱਲ ਤੋਂ ਇੱਥੇ ਕੋਈ ਗੱਲਬਾਤ ਨਹੀਂ ਕਰਾਂਗੇ, ਜਿੱਦਾਂ ਸਿਸਟਮ ਚੱਲਦਾ ਚੱਲੂਗਾ।
ਇਤਰਾਜ਼ ਮੁਹੱਲੇ ਵਾਲਿਆਂ ਨੂੰ ਹੈ। ਖਾਸ ਕਰਕੇ ਦੱਸ ਦਈਏ ਕਿ ਗਣੇਸ਼ ਨਗਰ ਨਾਲ ਹੀ ਜਨਕਪੁਰੀ ਹੈਗਾ ਔਰ ਬਿਲਕੁਲ ਸੈਂਟਰ ਦੇ ਵਿੱਚ ਇਹ ਮਾਰਕੀਟ ਹੈ ਔਰ ਇੱਥੇ ਲੋਕ ਤੁਸੀਂ ਇਕੱਠੇ ਹੋਏ ਦੇਖ ਸਕਦੇ ਹੋ ਔਰ ਸਾਹਮਣੇ ਬਿਲਕੁਲ ਸਾਹਮਣੇ ਗੁਰੂ ਘਰ ਹੈ ਔਰ ਹਲੇ ਵੀ ਜਿਹੜੀ ਹੈ ਬਾਣੀ ਦੀ ਆਵਾਜ਼ ਆ ਰਹੀ ਹੈਗੀ ਹੈ ਔਰ ਥੋੜੀ ਦੂਰ ਤੇ ਮੰਦਿਰ ਹੈ। ਖਾਸ ਗੱਲ ਇਹ ਹੈ ਕਿ ਪੰਜਾਹ ਮੀਟਰ ਦੀ ਦੂਰੀ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਹੋ ਸਕਦਾ ਕਿ ਇਹਦੀ ਦੂਰੀ ਪੰਜਾਹ ਮੀਟਰ ਦੀ ਹੋਵੇ, ਚਾਹੇ ਉਹ ਗੁਰੂ ਘਰ ਤੋਂ, ਚਾਹੇ ਉਹ ਮੰਦਿਰ ਤੋਂ ਜਾਂ ਫਿਰ ਮਸਜਿਦ ਤੋਂ। ਪਰ ਸਭ ਤੋਂ ਬੜੀ ਗੱਲ ਹੈ ਕਿ ਰਿਹਾਇਸ਼ੀ ਏਰੀਆ ਦੇ ਵਿੱਚ, ਬਿਲਕੁਲ ਰਿਹਾਇਸ਼ੀ ਏਰੀਆ ਦੇ ਵਿੱਚ ਠੇਕਾ ਖੁੱਲਿਆ। ਇਤਰਾਜ਼ ਠੇਕੇ ਤੋਂ ਨਹੀਂ ਹੈ, ਇਤਰਾਜ਼ ਹੈ ਕਿ ਠੇਕੇ ਦੇ ਬਾਹਰ ਜਿਹੜੇ ਲੋਕ ਸ਼ਰਾਬ ਪੀਣ ਲੱਗ ਜਾਂਦੇ ਨੇ, ਉਹਨਾਂ ਦੇ ਕਾਰਨ ਇੱਥੇ ਮਾਹੌਲ ਖਰਾਬ ਹੁੰਦਾ ਹੈਗਾ। ਕਿੰਨਾ ਕੁ ਮਾਹੌਲ ਖਰਾਬ ਹੁੰਦਾ ਜਦੋਂ ਸ਼ਰਾਬੀ ਇੱਥੇ ਹੀ ਜਿਹੜੇ ਸ਼ਰਾਬ ਪੀਣ ਲੱਗ ਜਾਂਦੇ ਆ?
ਦੇਖੋ ਜੀ, ਸਾਡੀ ਸਾਹਮਣੇ ਬਿਲਡਿੰਗ ਹੈ, ਕਰੋੜਾਂ ਦੀ ਬਿਲਡਿੰਗ ਦਾ ਸਾਡਾ ਸੱਤਿਆਨਾਸ਼ ਹੋ ਗਿਆ ਜੀ। ਇਹ ਠੇਕੇ ਦੀ ਹੱਦ ਅੰਦਰ ਤੱਕ ਹੈ, ਠੀਕ ਹੈ ਨਾ? ਸੜਕ ਤੇ ਕੋਈ ਠੇਕਾ ਨਹੀਂ ਹੈਗਾ ਤੇ ਇਸ ਕਰਕੇ ਸੜਕ ਤੇ ਕੋਈ ਪਿਆ ਨਹੀਂ ਸਕਦਾ ਦਾਰੂ। ਇਹ ਤੁਹਾਡੇ ਤੁਸੀਂ ਆਪਣੇ ਅੱਖਾਂ ਸਾਹਮਣੇ ਦੇਖ ਸਕਦੇ ਹੋ, ਇਹ ਅ, ਠੇਕੇ ਵਾਲਿਆਂ ਨੇ ਟੂਟੀ ਲਗਾਈ ਹੋਈ ਹੈ।
ਲਾਈਵ ਦੇਖ ਸਕਦੇ ਹੋ।
ਸਾਨੂੰ ਇਹ ਚੀਜ਼ ਤੋਂ ਪ੍ਰੋਬਲਮ ਹੈ, ਇਹ ਸਾਡਾ ਹੱਲ ਕੀਤਾ ਜਾਵੇ।
ਠੇਕੇ ਵਾਲਿਆਂ ਨੇ ਹੀ ਇਜਾਜ਼ਤ ਦਿੱਤੀ ਵੀ ਇੱਥੇ ਹੀ ਪੈਗ ਲਗਾ ਦਿਓ ਹੈ।
ਹਾਂ ਜੀ, ਹਾਂ, ਤੁਹਾਡੇ ਸਾਹਮਣੇ ਹੈ ਜੀ, ਫ੍ਰੀ ਭੁਜੀਆ ਨਾਲ ਮਿਲਦਾ ਪਿਆ, ਫ੍ਰੀ ਭੁਜੀਆ ਸਭ ਕੁਝ ਨਾਲ ਮਿਲਦਾ ਪਿਆ ਜੀ। ਸਾਡੀ ਬਹੁਤ ਵੱਡੀ
ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ? ਆ ਕੇ ਚੈੱਕ ਨਹੀਂ ਕਰਦੀ? ਪੀਸੀਆਰ ਨਹੀਂ ਆਉਂਦੀ?
ਪੀਸੀਆਰ ਜੀ ਮੈਂ ਕੱਲ ਲਾਈਵ ਪਾਈ ਹੈ, ਇਹ ਲੋ ਤੁਸੀਂ। ਮੈਂ ਇੱਕ ਮਿੰਟ ਰੁਕੋ ਪੁੱਤਰ,
ਇਹਨਾਂ ਨੂੰ ਪਤਾ ਹੈ।
ਅੱਛਾ, ਪੀਸੀਆਰ ਆ ਰਹੀ ਹੈ ਕਿ ਨਹੀਂ?
ਆ ਰਹੀ ਆ ਰਹੀ। ਮੈਂ ਕੱਲ ਐਸਐਚਓ ਸਾਹਿਬ ਨੂੰ ਇਹ ਲਾਈਵ ਪਾਈ ਹੈ, ਲਾਈਵ ਵੀਡੀਓ ਪਾਈ ਹੈ। ਨਜ਼ਾਰਾ ਦੇਖ ਲਓ ਤੁਸੀਂ, ਰੋਡ ਤੱਕ ਦਾ ਹੈ। ਲਾਈਵ ਵੀਡੀਓ ਪਾਉਣ ਤੋਂ ਬਾਅਦ, ਉਸ ਤੋਂ ਬਾਅਦ ਪੀਸੀਆਰ ਆਈ, ਉਹਨਾਂ ਨੇ ਡਾਂਗ ਫੇਰੀ ਤੇ ਸਵੇਰ ਤੱਕ ਸ਼ਾਂਤੀ ਸੀਗੀ। ਫਿਰ ਸ਼ਾਮ ਹੁੰਦੇ ਹੁੰਦੇ ਇਹੀ ਹਾਲ ਹੈ।
ਆ ਦੇਖੋ, ਉਧਰ ਰੋਲਾ ਪੜ
ਇੱਥੇ ਤੁਸੀਂ ਦੇਖ ਸਕਦੇ ਹੋ ਕਿ ਹੰਗਾਮਾ ਲਗਾਤਾਰ ਹੁੰਦਾ ਹੈ।
ਇਹ ਤਾਂ ਜਿਹੜਾ ਜਿਹੜੇ ਜਿਹੜੇ ਇਹਨਾਂ ਦੇ ਸਪੋਰਟ ਦੇ ਵਿੱਚ ਹੈ ਨਾ, ਜਿਨ੍ਹਾਂ ਦੇ ਠੇਕੇ ਦੇ ਸਪੋਰਟ ਦੇ ਵਿੱਚ ਜਿਹੜੇ ਬੰਦੇ ਆਉਂਦੇ ਆ ਨਾ, ਉਹ ਕਹਿੰਦੇ ਵੀ ਇਹ ਠੀਕ ਹੈ, ਜਦੋਂ ਖੁੱਲਿਆ ਸੀਗਾ ਉਦੋਂ ਕਿਉਂ ਨਹੀਂ ਆਵਾਜ਼ ਚੱਕੀ ਤੁਸੀਂ?
ਅਗਰ ਇਹਨਾਂ
ਉਦੋਂ ਆਵਾਜ਼ ਇਸ ਲਈ ਨਹੀਂ ਚੱਕੀ ਨਾ ਕਿ ਬਾਹਰ ਰੋਡ ਤੇ ਦੀ ਸੀਗੀ, ਸਰਕਾਰੀ ਜਗ੍ਹਾ, ਉਹ ਖੁੱਲ ਸਕਦੀ ਹੈ, ਪਰ ਬਾਹਰ ਨਹੀਂ ਤੁਸੀਂ ਪੀ ਸਕਦੇ।
ਮੈਂ ਇਹਨਾਂ ਕਰ ਦੇਣਾ,
ਜੇ ਪੀ ਸਕਦੇ ਹੋ ਤਾਂ ਮੈਨੂੰ ਲਿਖਤੀ ਰੂਪ ਦੇ ਵਿੱਚ ਤੁਸੀਂ ਦੇ ਦਿਓ, ਮੈਂ ਪਿਆ ਦੂੰਗਾ।
ਇੱਕ ਗੱਲ ਮੈਂ और कहूंਗਾ।
ਇੱਥੇ ਇਤਰਾਜ਼ ਜਿਹੜਾ ਹੈਗਾ ਦੁਕਾਨਦਾਰ ਔਰ ਰਿਹਾਇਸ਼ੀ ਜਿਹੜੇ ਲੋਕ ਨੇ ਉਹਨਾਂ ਨੂੰ ਇਤਰਾਜ਼ ਹੈ ਕਿ ਸ਼ਰਾਬ ਦੇ ਠੇਕੇ ਦੇ ਬਾਹਰ ਜਿਹੜੇ ਲੋਕ ਖੜ ਕੇ ਸ਼ਰਾਬ ਪੀਂਦੇ ਆ ਉਹਨਾਂ ਨੂੰ ਕਿਉਂ ਆਖਰ ਛੂਟ ਦਿੱਤੀ ਜਾ ਰਹੀ ਹੈ। ਸਭ ਤੋਂ ਬੜੀ ਸਮੱਸਿਆ ਇਹੀ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਲੋਕ ਇਕੱਠੇ ਹੋਏ ਨੇ।
ਕੋਈ ਨਹੀਂ, ਇਹ ਤਾਂ ਵੀਡੀਓ ਬਣੂਗੀ, ਜਿਹਨੇ ਜੋ ਕਰਨਾ ਹੋਊਗਾ ਕਰ ਲੂਗਾ। ਤੁਸੀਂ ਉਦੋਂ ਕਾਹਨੂੰ ਬੋਲੀ ਜਾਂਦੇ ਪਏ ਹੋ?
ਹਟੀਏ ਵੀਰੇ ਜੀ, ਹਟੋ ਤਾਂ।
ਜਾਇਜ਼ ਸ਼ਰਾਬ ਪੀਣਾ?
ਇੱਕ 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 ਮੈਂ ਗੱਲ ਦੱਸਾਂ।
ਇਹ ਸ਼ਰਾਬ ਪੀਣਾ ਜਾਇਜ਼ ਹੈ? ਤੁਸੀਂ ਐਵੇਂ ਖਾਮਖਾ ਲਵੋ।
ਹੈਲੋ ਓਏ, ਹੈਲੋ, ਰੋਣਾ ਬਾਈ ਮੇਰੇ ਤੇ।
ਉਹ ਕੋਈ ਨਹੀਂ, ਰੋਬ ਨਹੀਂ ਪਾ ਰਿਹਾ, ਤੁਹਾਨੂੰ ਸਮਝਾ ਰਿਹਾ, ਸਮਝਾ ਰਿਹਾ।
ਮੈਂ ਹੈਲੋ ਹੈਲੋ।
ਅੰਕਲ ਨਹੀਂ ਯਾਰ, ਇਹ ਆਪਣੇ ਭਾਈ ਆ ਵੱਡੇ ਯਾਰ।
ਇਹ ਤੂੰ ਕੌਣ ਹੈ? ਚੱਲ, ਤੂੰ ਕੌਣ ਹੈ? ਤੂੰ ਕੌਣ ਹੈ?
ਮੈਂ ਕੌਣ ਦੱਸੂਗਾ।
ਤੂੰ ਕੌਣ ਹੈ?
ਤੁਸੀਂ ਕੈਮਰੇ ਨੂੰ
ਨਹੀਂ, ਤੂੰ ਕਰ ਵੀ ਯਾਰ, ਫਿਰ ਲੱਦੀ ਦਿੰਦਾ। ਤੂੰ ਕਰ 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 ਜਾ ਕਰ। ਨਹੀਂ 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 ਦਿੰਦਾ। ਲੈ ਕਰ ਕਰ ਲੈ, ਉਹ ਕਰ ਬੋਲ, ਕਰ ਬੋਲ, ਕਰ।
ਛੱਡੋ ਯਾਰ, ਆਇਓ ਯਾਰ, ਆਇਓ ਛੱਡੋ ਤੁਸੀਂ। ਅੰਕਲ ਜੀ ਨਜਾਇਜ਼ ਯਾਰ, ਅੰਕਲ ਦਾ
ਮੁਹੱਲੇ ਦੇ ਵਿੱਚ ਇੱਥੇ
ਗੱਲ ਕਰ ਰਹੇ ਆ ਯਾਰ।
ਅੱਛਾ, ਕਾਰਨ ਕੀ ਹੈ ਇਹਨਾਂ ਨੂੰ?
ਅਸੀਂ ਮਹੱਲੇ ਦੇ ਭਲੇ ਵਾਸਤੇ ਆਏ ਆ, ਸਾਨੂੰ ਕੋਈ ਲਾਲਚ ਨਹੀਂ ਹੈਗੀ, ਨਾ ਸਾਨੂੰ ਕੋਈ ਮਹੀਨਾ ਚਾਹੀਦਾ, ਨਾ ਕੁਛ ਚਾਹੀਦਾ, ਸਾਨੂੰ ਆਪਣੇ ਮਹੱਲੇ ਦਾ ਸੇਫਟੀ ਚਾਹੀਦੀ ਬਾਤ ਭਾਜੀ।
ਔਰ ਮੁਹੱਲੇ ਦੀ ਸੁਰੱਖਿਆ ਲਈ ਗੱਲ ਹੋ ਰਹੀ ਹੈ।
ਬਿਲਕੁਲ ਓਕੇ ਭਾਜੀ।
ਅਸੀਂ ਕੋਈ ਗਲਤ ਕੰਮ
ਸਾਹਮਣੇ ਦੁਕਾਨ ਨਹੀਂ, ਪਰ ਅੰਕਲ ਜੀ
ਇੱਥੇ ਲੋਕ ਜਿਹੜੇ ਇਕੱਠੇ ਹੋਏ ਆ, ਅੱਛਾ, ਸ਼ਰਾਬ ਦੇ ਠੇਕੇ ਦੇ ਅੰਦਰ ਤੱਕ ਸ਼ਰਾਬ ਜਾਇਜ਼ ਆ, ਉਹ ਵੇਚ ਰਹੇ ਆ, ਜਦੋਂ ਬਾਹਰ ਪੀ ਰਹੇ ਆ ਲੋਕ, ਉਹਦੇ ਤੇ ਇਤਰਾਜ਼ ਹੋਣਾ ਚਾਹੀਦਾ ਕਿ ਨਹੀਂ?
ਹਾਂਜੀ।
ਜਿਹੜੇ ਲੋਕ ਠੇਕੇ ਦੇ ਬਾਹਰ ਸੜਕ ਤੇ ਖੜ ਕੇ ਸ਼ਰਾਬ ਪੀਂਦੇ ਆ, ਉਹਨਾਂ ਨੂੰ ਰੋਕਣਾ ਚਾਹੀਦਾ ਕਿ ਨਹੀਂ?
ਰੋਕਣਾ ਚਾਹੀਦਾ, ਇਹਦੇ ਕੋਈ ਗਲਤ ਗੱਲ ਨਹੀਂ ਹੈਗੀ। ਆਪਾਂ ਠੇਕ ਹੱਥਾਂ ਨਾਲ ਖੁਲਾਇਆ, ਕਿਹਦੇ ਲਈ ਖੁਲਾਇਆ ਹੋਇਆ?
ਹਾਂ, ਹੱਥੀਂ ਬੈਠ ਕੇ ਪੀਓ।
ਹਾਂ, ਆਤੇ ਬੈਠ ਕੇ ਪੀਓ।
ਔਰ ਦਿੱਕਤ ਇੱਥੇ ਹੀ ਹੈ। ਅੱਛਾ, ਲੋਕ ਸ਼ਿਕਾਇਤ ਕਰ ਰਹੇ ਆ ਕਿ ਠੇਕੇ ਦੇ ਬਾਹਰ ਹੀ ਲੋਕ ਸ਼ਰਾਬ ਪੀਣ ਲੱਗ
ਠੇਕੇ ਦੇ ਬਾਹਰ ਰੋਡ ਦੇ ਉੱਤੇ ਇਹਨਾਂ ਨੇ ਹਾਤਾ ਬਣਾਇਆ ਹੈ, ਰੋਡ ਦੇ ਉੱਤੇ ਹਾਤਾ ਬਣਾਇਆ, ਇਹਨਾਂ ਪਾਣੀ ਵਾਲੀ ਟੈਂਕੀ ਲਾਈ ਹੋਈ ਹੈ, ਉਹਨਾਂ ਨੂੰ ਪਾਣੀ ਦਿੰਦੇ, ਨਾਲ ਭੁਜੀਆ ਦਿੰਦੇ, ਨਾਲ ਗਲਾਸ ਦਿੰਦੇ ਨੇ।
ਗਲਾਸ ਦਿੰਦੇ ਠੇਕੇ ਵਾਲੇ ਖੁਦ।
ਠੇਕੇ ਵਾਲੇ ਅੰਦਰ ਨਾਲ ਹਾਤਾ, ਹਾਤੇ ਹੀ ਬੰਦੇ ਨਹੀਂ ਪੀਂਦੇ ਦਾਰੂ। ਇੱਥੇ ਧੀਆਂ ਭੈਣਾਂ ਲੰਘਦੀਆਂ, ਉਹ ਬੜੀਆਂ ਪਰੇਸ਼ਾਨ ਹੁੰਦੀਆਂ, ਮਾਰਕੀਟ ਵਾਲੇ ਪਰੇਸ਼ਾਨ ਹੁੰਦੇ ਨੇ। ਇੱਥੇ ਗੁੰਡਾਗਰਦੀ ਹੁੰਦੀ ਦਾਰੂ ਪੀ ਕੇ ਪੂਰਾ ਰੋਡ ਦੇ ਉੱਤੇ। ਤੇ ਇਹ ਦੇਖੋ, ਇਹ ਸਾਰੇ ਗਲਾਸ ਭਰੇ ਨੇ, ਟੱਪ ਪੂਰਾ ਗਲਾਸਾਂ ਦਾ ਰੋਡ ਦੇ ਉੱਤੇ ਭਰਿਆ ਹੈ, ਸਰੇਆਮ ਗੁੰਡਾਗਰਦੀ ਹੁੰਦੀ ਪਈ ਹੈ।
ਬਿਲਕੁਲ, ਗੁਰੂ ਘਰ ਨਾਲ ਆ, ਹੁਣੀ ਆਹ ਬਾਣੀ ਦਾ ਪਾਠ ਹੋ ਰਿਹਾ ਸੀ ਔਰ ਇੱਥੇ ਬੈਠ ਕੇ ਲੋਕ ਪੈਗ ਲਾ ਰਹੇ ਸੀ ਸੜਕ ਤੇ।
ਹਾਂਜੀ, ਬਹੁਤ ਇੱਥੇ ਗੁਰਦੁਆਰਾ ਕੋਲ ਹੈ, ਮੰਦਿਰ ਕੋਲ ਹੈਗਾ, ਕੋਈ ਮੰਦਿਰ ਨਹੀਂ ਜਾ ਸਕਦਾ, ਕੋਈ ਗੁਰਦੁਆਰੇ ਨਹੀਂ ਜਾ ਸਕਦਾ।
ਅੱਛਾ, ਮਹਿਲਾਵਾਂ ਇਤਰਾਜ਼ ਤਾਂ ਕਰਦੀਆਂ ਹੋਣ?
ਕਰਦੀਆਂ, ਬਹੁਤ ਜ਼ਿਆਦਾ ਕਰਦੀਆਂ ਨੇ। ਹੋਰ
ਪੁਲਿਸ ਦਾ ਕੋਈ ਜਾਂ ਪੀਸੀਆਰ ਆ ਕੇ ਰੋਕਦੀ ਨਹੀਂ ਇਹਨਾਂ ਨੂੰ?
ਅਸੀਂ ਕੰਪਲੇਨ ਕਿੰਨੀ ਵਾਰੀ ਲਿਖਾਈ ਹੈ, ਠੇਕੇ ਵਾਲੇ ਨੂੰ ਕਿਹਾ, ਠੇਕੇ ਵਾਲੇ ਨੂੰ ਜਦੋਂ ਕਹੀਏ ਮੈਂ ਚੰਡੀਗੜ੍ਹ ਹੈਗਾ ਵਾਂ, ਚੰਡੀਗੜ੍ਹ ਆਣ ਕੇ ਮੈਂ ਤੁਹਾਡੇ ਨਾਲ ਗੱਲ ਕਰਨਾ ਵਾਂ, ਨਹੀਂ ਆਇਆ ਚੰਡੀਗੜ੍ਹ ਤੋਂ।
ਯਾਨੀ ਕੋਈ ਸੁਣਵਾਈ ਨਹੀਂ?
ਨਹੀਂ, ਕੋਈ ਸੁਣਵਾਈ ਨਹੀਂ।
ਤੇ ਇੱਥੇ ਕੋਈ ਵੀ ਸੁਣਵਾਈ ਨਹੀਂ ਹੈ। ਵੀਰੇ ਜੀ, ਇੱਥੇ ਇਹੀ ਮਾਹੌਲ ਰਹਿੰਦਾ ਠੇਕੇ ਦੇ ਬਾਹਰ, ਇੱਥੇ ਪੀਂਦੇ ਆ ਲੋਕ ਸ਼ਰਾਬ?
देखो जी, ये तो अपना माहौल है, दस साल हो गया, दस साल से आप देख रहे हैंगे।
यही हाल है।
यही हाल हैगा। मोहल्ला आएगा तो मोहल्ले से बीच गली बीच अपना सरकार जो हैगा, सरकार गली गली बीचे डेग डेग बीचे ठेका खोले आएगा, तो ਅਸੀਂ ਕੀ ਕਰੀਏ? ਆਪਾਂ परदेसी आएगा, आपा खाने पीने को दिल करता है, ਜਿੱਥੇ दिल आया ਉੱਥੇ अपना ले लीता, अपने घर चला गया है बस। अपना
ਸੜਕ ਤੇ ਪੀਣਾ ਤਾਂ ਗਲਤ ਹੈ ਨਾ?
अपना मेहनत किया, बारह घंटा मेहनत करके आया, अपना इन- शरीर ਦੇ ਇੰਜੋਏ ਵਾਸਤੇ, ਆਰਾਮ ਵਾਸਤੇ ਥੋੜਾ ਲੈ।
ਹਾਤੇ 'ਚ ਜਾਓ ਨਾ, ਠੇਕੇ 'ਚ।
बाहर के अंदर
बाहर तो नहीं पीना चाहिए।
पैसा ज्यादा है ना, हमारे पास पैसे नहीं है उतने।
क्यों सौ रुपये पीने के लिए है,
तो सड़क पे
क्यों?
बीस रुपये देने के लिए अंदर नहीं है।
पियोगे?
पैसा मानता है हमारे पास कम है, पैसा कम है, पैसा उतने में हमारा मिल गया, हम सूखा पी लिए, हम सूखा पी लिए।
कम कैसे है? सौ सौ रुपये तो
उतने पर का खाने का पैसा नहीं है, पीने का पैसा है।
कमरे में जाकर पी लो ना अपने।
क्यों? कमरे में दिक्कत है, बाल बच्चे हैं।
तो यहाँ पर सड़क पर किसी के बाल बच्चे नहीं है, महिलाएं नहीं है, ये भी तो किसी के बाल बच्चे।
के हम तो लुको का पी रहे हैं ना, हम लुको का पी रहे हैं, हम लुको का पी रहे हैं।
ਅਜੀਬ ਬਹਾਨੇ ਹੈ ਲੋਕਾਂ ਦੇ ਕੋਲ। ਔਰ ਜਦ ਕਿ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਏਰੀਆ ਜਿਹੜਾ ਹੈਗਾ ਉਹ ਮਹੱਲੇ ਦਾ ਏਰੀਆ ਹੈਗਾ। ਵੀਰੇ ਜੀ, ਸੜਕ ਦੇ ਉੱਤੇ ਬਾਰ ਬਣਦਾ ਹੈਗਾ, ਲੋਕ ਇਤਰਾਜ਼ ਜਤਾਉਂਦੇ ਹੈ, ਸਹੀ ਹੈ ਜਾਂ ਗਲਤ ਹੈ? ਰੋਕ ਹੋਣੀ ਚਾਹੀਦੀ ਹੈ?
ਭਾਜੀ, ਰੋਕ ਹੋਣੀ ਨਹੀਂ ਇਹਦੇ ਤੇ। ਅੱਜ ਤੁਸੀਂ ਲਾ ਰਹੇ ਹੋ, ਕੱਲ ਨੂੰ ਫਿਰ ਤੁਹਾਨੂੰ ਇੱਥੇ ਹੀ ਦਿਖਣਗੇ ਇਹ। ਨਹੀਂ ਰੁਕਦੇ। ਨਹੀਂ ਰੁਕਦੇ। ਇਹਨਾਂ ਨੂੰ ਤਾਂ ਚਾਹੀਦਾ ਜੇ ਹਾਤਾ ਹਾਤੇ ਵਾਲਿਆਂ ਨੂੰ ਉੱਪਰ ਬਣਾ ਕੇ ਵਧੀਆ ਤਰੀਕੇ ਨਾਲ ਸੜਕ ਤੇ ਨਾ ਰੱਖਣ। ਜੇ ਗਵਰਨਮੈਂਟ ਮਨਜ਼ੂਰੀ ਦੇ ਰਹੀ ਆ ਤੇ ਉਹਨੂੰ ਸਿਸਟਮੈਂਟ ਤਰੀਕੇ ਨਾਲ ਉੱਪਰ ਬਣਾ ਕੇ ਹਾਤਾ ਵਧੀਆ ਤਰੀਕੇ ਨਾਲ ਬਣਾਓ, ਸੜਕ ਤੇ ਕਰੋ ਹੀ ਨਾ। ਹਾਂ, ਵੀ ਲੋਕਾਂ 'ਚ ਜ਼ਰੂਰੀ ਦਿਖਾਣਾ, ਕਿਉਂਕਿ ਆਹ ਚੀਜ਼ ਰੋਕ ਹੀ ਨਹੀਂ ਸਕਦੀ ਗਵਰਨਮੈਂਟ।
ਤਾਂ ਦਿੱਕਤ ਇਹ ਹੈ ਕਿ ਇੱਧਰ ਤੁਸੀਂ ਦੇਖੋ, ਬੋਤਲ ਦਿੱਤੀ, ਬੋਤਲ ਦੇ ਨਾਲ ਗਲਾਸ ਮਿਲ ਜਾਂਦੇ ਇਸ ਤਰ੍ਹਾਂ। ਵੀਰੇ ਜੀ, ਕਿੱਥੇ ਜਾ ਕੇ ਪੀਓਗੇ, ਘਰੇ ਜਾਂ ਇੱਥੇ?
ਘਰੇ ਆ ਕੇ ਭਾਜੀ।
ਇੱਥੇ ਇੱਥੇ ਪੀਣੀ ਹੈ।
ਹਾਂ, ਨਹੀਂ ਨਹੀਂ, ਘਰ ਜਾ ਕੇ ਨਹੀਂ।
ਝੂਠ ਨਹੀਂ ਬੋਲਣਾ, ਮੈਂ ਝੂਠ ਨਹੀਂ, ਇੱਥੇ ਪੀਏਗਾ ਤੂੰ।
ਨਹੀਂ ਆ।
ਘਰੇ ਜਾ ਕੇ ਪੀਓ। ਇੱਧਰ ਤੁਹਾਨੂੰ ਹਾਲਾਤ ਦਿਖਾਣੇ ਆ ਕਿ ਹਾਲਾਤ ਕੀ ਇੱਥੇ। ਤੁਸੀਂ ਸੰਜਿਆ ਕੈਮਰੇ ਨਾਲ ਦਿਖਾਈਓ, ਇੱਥੇ ਤੁਹਾਨੂੰ ਗਲਾਸ ਹੀ ਗਲਾਸ ਦਿਖਾਈ ਦੇਣਗੇ। ਪੂਰਾ ਡਸਟਬਿਨ ਗਲਾਸਾਂ ਦੇ ਨਾਲ ਭਰਿਆ ਪਿਆ, ਸੜਕ ਪੂਰੀ ਗਲਾਸਾਂ ਦੇ ਨਾਲ ਭਰੀ ਪਈ ਹੈ। ਔਰ
ਇਹ ਠੇਕਾ ਬੰਦ ਕਰਾਉਣ ਪਹਿਲੇ ਬੜੇ ਕੋਸ਼ਿਸ਼ ਕੀਤੀ ਸੀ, ਗਾਲ ਨਿਕਲੀ ਮੁਝੇ, ਸੌਰੀ। ਇਹਨਾਂ ਦਮ ਨਹੀਂ ਹੈਗਾ ਕੋਈ ਸਾਈਨ ਕਰ ਦੇ, ਪੰਜਾਹ ਬੰਦੇ ਸਾਈਨ ਕਰ, ਠੇਕਾ ਬੰਦ ਮੈਂ ਕਰਾ ਦੂੰਗਾ।
ਚਲੋ ਠੇਕਾ ਜੇ ਨਹੀਂ ਵੀ ਬੰਦ ਹੁੰਦਾ, ਘੱਟੋ ਘੱਟ ਬਾਹਰ ਤਾਂ ਨਾ ਪੀਣਾ।
ਉਹ ਇੱਕ ਇੱਕ ਸ਼ਰਤ, ਇੱਕ ਇੱਕ ਸ਼ਰਤ ਹੋਰ ਵੀ ਹੈ, ਦੁਕਾਨਾਂ ਸਾਰੇ ਮੀਡੀਆ ਬੰਦ ਕਰਾਓ, ਠੇਕਾ ਬੰਦ ਹੋ ਜੂ। ਇਹ ਗਣੇਸ਼ ਰੋਡ ਥੋੜੀ ਹੈ, ਰੋਡ ਆ। ਭਾਸ਼ਣ ਕਰਦਾ, ਪੈਸੇ ਖਾਂਦਾ। ਉਹ ਆਉਂਦੇ ਆ, ਤੋਲੀਓ ਕਿਲੋ, ਪੁਲਿਸ ਵਾਲੇ ਆਉਂਦੇ ਆ। ਮੈਂ ਮੂੰਹ ਤੇ ਕਹਿਣਾ, ਜਦ ਜਿੱਦਾਂ ਮੇਰੇ ਕੋਲ ਜਦੋਂ ਮੈਂ ਲੜ ਕੋਈ ਮੈਨੂੰ ਚੱਕਰ ਨਹੀਂ ਹੈਗਾ। ਇੱਥੋਂ ਆਉਂਦੇ ਆ ਬੋਤਲ ਲੈ ਜਾਂਦੇ ਆ, ਉੱਥੋਂ ਦੇ ਮੀਟਰ ਲੈ ਜਾਂਦੇ ਆ।
ਮੈਂ ਘਰ ਗਿਆ ਛੁੱਟੀ, ਮੈਂ ਅੱਜ ਹੀ ਆਇਆ, ਮੈਨੂੰ ਨਹੀਂ ਪਤਾ, ਮੈਂ ਅੱਜ ਹੀ ਆਇਆ ਇੱਧਰ।
ਅੱਛਾ, ਮਨਾ ਕਰਦੇ ਹੋ ਤੁਸੀਂ ਕਿ ਸੜਕ ਤੇ ਨਾ ਪੀਓ ਲੋਕ?
ਹਾਂਜੀ ਹਾਂਜੀ, ਮਨਾ ਕਰਦੇ ਆ ਜੀ, ਫਿਰ ਫਿਰ ਇੱਥੇ ਬਹਿੰਦੇ।
ਇੱਧਰ ਜਿਹੜੇ
ਬਹੁਤ ਜ਼ਿਆਦਾ ਰਸ਼ ਪਿਆ ਹੈ ਜੀ,
ਅੱਛਾ, ਦਿੱਕਤ ਇੱਥੇ ਸ਼ਰਾਬ ਦੇ ਠੇਕੇ ਦੀ ਹੈ ਕਿ ਲੋਕ ਇੱਥੇ ਖੜ ਕੇ ਸ਼ਰਾਬ ਪੀਣ ਲੱਗ ਜਾਂਦੇ।
ਬਹੁਤ ਬੁਰਾ ਹਾਲ ਆ ਜੀ, ਬਹੁਤ ਬੁਰਾ ਹਾਲ ਆ। ਇੱਥੇ ਰਸ਼ ਪਿਆ ਨਾ, ਖੋਹਾਂ ਹੋਣ ਲੱਗ ਗਈਆਂ, ਚਿੱਟਾ ਲੋਕੀ ਪੀਂਦੇ ਆ, ਸ਼ਰਾਬ ਪੀਂਦੇ ਆ, ਬਹੁਤ ਜ਼ਿਆਦਾ ਗੰਦ ਪਿਆ ਹੋਇਆ। ਤੁਸੀਂ ਦੇਖੋ, ਅਸੀਂ ਮਾਹੌਲ ਰਾਤੀ ਆਓ ਬਾਰਾਂ ਵਜੇ, ਤੁਹਾਨੂੰ ਪਤਾ ਲੱਗੇ। ਬਾਹਰ ਇੱਕ ਸ਼ਰੇਆਮ ਸ਼ਰਾਬ ਪੀਂਦੇ ਨੇ, ਕੋਈ ਕਿਸੇ ਨੂੰ ਟੈਨਸ਼ਨ, ਕਿਸੇ ਨੂੰ ਡਰ ਨਹੀਂ, ਕੋਈ ਕੁਛ ਨਹੀਂ ਹੋ ਰਿਹਾ। ਇਹ ਗਣੇਸ਼ ਨਗਰ ਹੈ ਜੀ।
ਇਹਨਾਂ ਕਾ ਰੋਡ ਤੋਂ ਨਹੀਂ, ਇਹਨਾਂ ਪੰਜਾਬ ਦੇ।
ਆਹ ਦੇਖੋ ਜੀ, ਆਹ ਵੀ ਮਾਲਕ ਨੇ, ਇਹਨਾਂ ਨੂੰ ਪਤਾ ਵਾ।
ਗਣੇਸ਼ ਨਗਰ ਦਾ ਏਰੀਆ ਹੈਗਾ ਔਰ ਇਸ ਪੂਰੇ ਬਾਜ਼ਾਰ ਦੇ ਵਿੱਚ ਲੋਕ ਇਤਰਾਜ਼ ਜਤਾ ਰਹੇ ਹੈ। ਇੱਧਰ ਸਭ ਪਾਸੇ ਲੋਕ ਜਿਹੜੇ ਇਕੱਠੇ ਹੋਏ ਹੋਏ ਨੇ।
ਅੱਛਾ ਵੀਰੇ ਜੀ, ਸੜਕ ਦੇ ਬਾਹਰ ਲੋਕ ਸ਼ਰਾਬ ਪੀ ਰਹੇ ਹੈ, ਇਤਰਾਜ਼ ਮੁਹੱਲਾ ਜਤਾ ਰਿਹਾ, ਪਰ ਕਾਰਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ ਕੋਈ?
ਨਹੀਂ, ਹੁੰਦੀ ਨਹੀਂ ਜੀ।
ਕਾਰਨ ਕੀ ਹੈ?
ਉੱਧਰ ਉਹ ਭਾਜੀ ਖੜੇ, ਉਹਨਾਂ ਨੂੰ ਪੁੱਛੋ। ਹੁੰਦੀ ਨਹੀਂ ਕਾਰਵਾਈ, ਇਹ ਤਾਂ ਹੈ ਹੀ ਹੈ ਜੀ।
ਤੇ ਕਾਰਵਾਈ ਜਿਹੜੀ ਹੈ ਕੋਈ ਨਹੀਂ ਹੁੰਦੀ, ਇਸੇ ਕਰਕੇ ਲੋਕ ਇਤਰਾਜ਼ ਜਤਾਉਂਦੇ ਆ। ਔਰ ਤੁਹਾਨੂੰ ਇਹ ਸੜਕ ਪੂਰੀ ਚੱਲਦੀ ਹੋਈ ਦਿਖਾ ਦਿੰਦੇ ਆ ਕਿ ਕਿੰਨਾ ਬਿਜ਼ੀ ਰੋਡ ਹੈ, ਜਿੱਥੇ ਮਹਿਲਾਵਾਂ, ਆਮ ਲੋਕ ਜਿਹੜੇ ਰੋਜ਼ ਨਿਕਲਦੇ ਆ। ਪਰ ਆਮ ਜਿਹੜੇ ਦੁਕਾਨਦਾਰ ਆ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿੰਨਾ ਕੁ ਇਤਰਾਜ਼ ਜਿਹੜਾ ਹੈਗਾ, ਖਾਸ ਕਰਕੇ ਮਹਿਲਾਵਾਂ ਔਰ ਬੱਚੇ ਜਦੋਂ ਆਉਂਦੇ ਆ, ਕਿੰਨੀ ਕੁ ਤਕਲੀਫ ਇਹਨਾਂ ਨੂੰ ਹੁੰਦੀ ਹੈ। ਵੀਰੇ ਜੀ, ਸਾਹਮਣੇ ਸ਼ਰਾਬ ਦਾ ਠੇਕਾ ਹੈ, ਇਤਰਾਜ਼ ਹੈ ਮੁਹੱਲੇ ਵਾਲੇ ਦੁਕਾਨਦਾਰਾਂ ਨੂੰ ਕਿ ਸੜਕ ਤੇ ਖੜ ਕੇ ਹੀ
ਤਾਂ ਸ਼ੁਰੂ ਸ਼ੁਰੂ ਤੋਂ ਇਤਰਾਜ਼ ਹੈਗਾ, ਬਹੁਤ ਟਾਈਮ ਹੋ ਗਿਆ ਇੱਥੇ, ਘੱਟੋ ਘੱਟ ਦੀ ਘੱਟੋ ਸੌ ਪੰਜਾਹ ਬੰਦੇ ਰੋਜ਼ ਖੜੇ ਹੀ ਰਹਿੰਦੇ ਸ਼ਾਮ ਹਮੇਸ਼ਾ ਹੀ।
ਹਮੇਸ਼ਾ।
ਇਹ ਹਰੇਕ ਹਰੇਕ ਨੂੰ ਦਿੱਕਤ ਹੈ, ਤਾਂ ਹੀ ਕਰਕੇ ਚਲਾਇਆ ਵੀ ਇਹ ਦਿੱਕਤ ਆ ਰਹੀ, ਪੁਲਿਸ ਨੂੰ ਕੰਪਲੇਂਟ ਵੀ ਕੀਤੀ ਹੈ। ਹੁਣ ਦੇਖੋ ਕੀ ਹੱਲ ਕਰਦੇ ਹੈਗੇ।
ਅੱਛਾ, ਪੀਸੀਆਰ ਕਿਆ ਚੱਕਰ ਨਹੀਂ ਮਾਰਦੇ?
ਪੀਸੀਆਰ ਬਹੁਤ ਘੱਟ ਆਉਂਦੀ ਇੱਥੇ, ਬਹੁਤ ਘੱਟ ਆਉਂਦੀ ਪੀਸੀਆਰ। ਕੱਲ੍ਹ ਹੀ ਆਏ ਸੀ ਬਸ, ਜੋ ਰਿਪੋਰਟ ਕੀਤੀ ਪਰਸੋਂ, ਕੱਲ੍ਹ ਆਏ ਸੀ। ਕੱਲ੍ਹ ਉਹਨਾਂ ਨੇ ਡੰਡੇ ਜ਼ਰੂਰ ਮਾਰੇ ਇੱਥੇ।
ਯਾਨੀ ਕਿ ਕੰਪਲੇਂਟ ਦੇਣ ਤੋਂ ਬਾਅਦ ਕਾਰਵਾਈ।
ਕਾ ਉਸ ਤੋਂ ਬਾਅਦ ਕੰਪਲੇਂਟ।
ਬਿਲਕੁਲ, ਮੁਹੱਲੇ ਵਾਲੇ, ਦੁਕਾਨਦਾਰ, ਰਿਹਾਇਸ਼ੀ ਸਭ ਇਤਰਾਜ਼ ਜਤਾ ਰਹੇ ਹੈ ਔਰ ਇਸੀ ਕਾਰਨ ਇਸ ਠੇਕੇ ਦੇ ਉੱਤੇ ਇਤਰਾਜ਼ ਜਤਾਇਆ ਜਾ ਰਿਹਾ ਹੈ ਕਿ ਇਸ ਠੇਕੇ ਦੇ ਵਿੱਚ ਵਾਟਰ ਕੂਲਰ ਲੱਗਿਆ ਹੋਇਆ ਹੈ ਔਰ ਵਾਟਰ ਕੂਲਰ ਤੋਂ ਹੀ ਲੋਕ ਸ਼ਰਾਬ ਖਰੀਦਦੇ ਹੈ, ਇੱਥੋਂ ਠੇਕੇ ਤੋਂ ਸ਼ਰਾਬ ਖਰੀਦਦੇ ਹੈ, ਵਾਟਰ ਕੂਲਰ 'ਚ ਭਰਦੇ ਹੈ ਔਰ ਇਸੀ ਜਗ੍ਹਾ ਤੇ ਖੜ ਕੇ ਸ਼ਰਾਬ ਪੀਣ ਲੱਗ ਜਾਂਦੇ ਆ, ਜਿਸ ਕਰਕੇ ਪੂਰੇ ਮੁਹੱਲੇ ਦਾ, ਬਲਕਿ ਕਹੀਏ ਗਣੇਸ਼ ਨਗਰ ਔਰ ਜਨਕਪੁਰੀ ਦਾ ਜਿਹੜਾ ਬੁਰਾ ਹਾਲ ਹੈ। ਹਾਂਜੀ,
ਬੋਲੋ, ਮੈਂ ਹੀ ਮਨਾ ਕਰਦਾ ਹੈ, ਨਾ ਪਿਓ ਬਾਹਰ, ਨਾ ਪਿਓ ਬਾਹਰ, ਨਾ ਪਿਓ ਅੰਦਰ ਪਿਲਾਓ, ਹੱਥੇ ਵਿੱਚ ਪਿਓ, ਕੋਈ ਗੱਲ ਨਹੀਂ।
ਤੇ ਜਿਹੜੇ ਪੀਂਦੇ ਉਹਨਾਂ ਨੂੰ ਰੋਕਦੇ ਨਹੀਂ ਤੁਸੀਂ?
ਇਹ ਰੋਕੂਗਾ, ਇਹ ਰੋਕੂਗਾ, ਉਹ ਜੋ ਬਾਹਰ ਕੱਟੋ ਉਹਨੂੰ।
ਲੋਕ ਰੋਕਦੇ ਆ, ਮੁਹੱਲੇ ਵਾਲੇ ਰੋਕਦੇ ਆ, ਲੇਕਿਨ ਫਿਲਹਾਲ ਪੁਲਿਸ ਦੀ ਅਗਰ ਗੱਲ ਕਰੀਏ ਤਾਂ ਕੋਈ ਵੀ ਕਾਰਵਾਈ ਜਿਹੜੀ ਹੈ ਉਹ ਨਜ਼ਰ ਨਹੀਂ ਆ ਰਹੀ ਔਰ ਇਤਰਾਜ਼ ਜਤਾਇਆ ਜਾ ਰਿਹਾ ਹੈਗਾ ਕਿ ਕੰਪਲੇਂਟ ਕਰਨ ਤੋਂ ਬਾਅਦ ਵੀ ਨਾ ਪੀਸੀਆਰ ਤੇ ਨਾ ਹੀ ਇਲਾਕਾ ਦਾ ਕੋਈ ਥਾਣੇ ਦੇ ਉੱਚ ਅ, ਅਧਿਕਾਰੀ ਜਿਹੜਾ ਹੈ ਉਹ ਮੌਕੇ ਦੇ ਉੱਤੇ ਪਹੁੰਚਦਾ। ਅੱਛਾ, ਕੰਪਲੇਂਟ ਆਈ ਕੋਈ ਜਾਂ ਫਿਰ ਰੂਟੀਨ ਚੈੱਕ?
ਨਹੀਂ, ਐਸਐਚਓ ਸਾਹਿਬ ਨੂੰ ਫੋਨ ਗਿਆ ਸੀਗਾ, ਉਹਨਾਂ ਨੇ ਸਾਨੂੰ ਨੋਟ ਕਰਾਇਆ, ਤਾਂ ਕਰਕੇ ਇੱਥੇ ਮੌਕੇ ਤੇ ਆਏ ਆ।
ਅੱਛਾ, ਕੀ ਚੀਜ਼ ਨੋਟ ਕਰਾਈ ਗਈ, ਕੀ ਕੰਪਲੇਂਟ ਸੀ?
ਵੀ ਦੇਖੋ ਉੱਥੇ ਬੰਦੇ ਇਕੱਠੇ ਹੋਏ ਪਏ ਆ।
ਅੱਛਾ ਅੱਛਾ, ਵੈਸੇ ਰੂਟੀਨ ਦੇ ਵਿੱਚ ਤੁਹਾਡਾ ਏਰੀਆ ਇਹ?
ਹਾਂਜੀ, ਰੂਟੀਨ ਵਾਈਜ਼ ਸਾਡਾ ਏਰੀਆ ਤਾਂ ਹੈਗਾ ਆ, ਤੇ ਮਤਲਬ ਪਹਿਲਾਂ ਜਿਹੜਾ ਮੋਟਰਸਾਈਕਲ ਚੱਲਦਾ ਸੀ ਉਹ ਬੰਦ ਆ, ਇਸ ਕਰਕੇ ਸਾਨੂੰ ਦੇਖਣੇ ਪੈਂਦਾ ਏਰੀਆ। ਏਰੀਆ ਬਹੁਤ ਵੱਡਾ ਹੋ ਜਾਂਦਾ ਫਿਰ।
ਅੱਛਾ, ਕਿੰਨੇ ਕੁ ਆਪਾਂ ਰਾਉਂਡ ਇੱਥੇ ਦਿਨ ਦੇ ਵਿੱਚ ਲਗਾ ਲੈਂਦੇ ਹਾਂ ਜਾਂ ਰਾਤ ਨੂੰ, ਅਗਰ ਪਾਰਟਿਕੂਲਰ ਆਪਾਂ ਰਾਤ ਦੀ ਗੱਲ?
ਇਹਦੇ ਰਾਤ ਨੂੰ ਤਾਂ ਦੋ ਤਿੰਨ, ਯਾਨੀ ਕਿ ਲ- ਜਦੋਂ ਆਪਣੇ ਵੀ ਚੱਲਦਾ ਰਹਿੰਦਾ ਇੱਥੇ ਰੋਡ, ਉਦੋਂ ਦਾ ਕੋਈ ਚੱਕਰ ਨਹੀਂ। ਰਾਤ ਨੂੰ ਜਦੋਂ ਫਿਰ ਸੁੰਨਾ ਹੋ ਜਾਂਦਾ ਰੋਡ, ਫਿਰ ਦੋ ਚਾਰ ਗੇੜੇ ਲਾ ਦਈਦੇ ਇੱਧਰ।
ਦਿੱਕਤ ਸਮੱਸਿਆ ਇੱਥੇ ਚੱਲਦੇ ਰੋਡ ਦੇ ਵਿੱਚ ਹੀ ਆ ਰਹੀ ਹੈ ਕਿ ਠੇਕੇ ਦੇ ਬਾਹਰ ਆ ਤੁਸੀਂ ਆ ਦੇਖੋ ਗਲਾਸ ਕਿੰਨੇ ਪਏ ਹੋਏ ਆ, ਓਪਨ ਬਾਰ ਚੱਲ ਰਿਹਾ ਹੈਗਾ।
ਕੋਈ ਨਹੀਂ ਸਰ, ਕੋਈ ਨਹੀਂ ਕਰਾ ਕੋਈ ਨਹੀਂ ਕੋਈ ਨਹੀਂ ਕਰਾ ਦਨੇ ਹਾਲ। ਐਸਐਚਓ ਸਾਹਿਬ ਵੀ ਮੌਕੇ ਤੇ ਆ ਰਹੇ ਆ, ਫੋਨ ਕੀਤਾ ਉਹਨਾਂ ਨੂੰ, ਆ ਰਹੇ ਆ। ਠੀਕ ਹੈ ਜੀ, ਅਫਸਰ ਆ ਰਹੇ ਮੌਕੇ ਤੇ।
ਤੇ ਅ, ਪੁਲਿਸ ਪੀਸੀਆਰ ਜਿਹੜੀ ਹੈ ਮੋਟਰਸਾਈਕਲ ਨੰਬਰ ਪੰਜ ਮੌਕੇ ਤੇ ਪਹੁੰਚਿਆ ਹੈ। ਹਾਲਾਂਕਿ ਇਹਨਾਂ ਦਾ ਇਹ ਕਹਿਣਾ ਹੈਗਾ ਹੈ ਕਿ ਜਦੋਂ ਰਾਤ ਹੋ ਜਾਂਦੀ ਹੈ ਉਸ ਵਕਤ ਦੋ ਜਾਂ ਤਿੰਨ ਚੱਕਰ ਲਗਾਏ ਜਾਂਦੇ ਆ, ਪਰ ਚੱਲਦੀ ਸੜਕ ਵੇਲੇ ਜਿਹੜਾ ਹੈ ਰਾਊਂਡ ਨਹੀਂ ਲਗਾਇਆ ਜਾਂਦਾ। ਪਰ ਦਿੱਕਤ ਇੱਥੇ ਚੱਲਦੀ ਸੜਕ ਵੇਲੇ ਹੀ ਆਉਂਦੀ ਹੈ ਕਿ ਸੜਕ ਦੇ ਉੱਤੇ ਓਪਨ ਬਾਰ ਚੱਲਦਾ ਹੈ, ਜਿੱਥੇ ਮੁਹੱਲਾ ਨਿਵਾਸੀ ਇਤਰਾਜ਼ ਜਤਾ ਰਹੇ ਹੈ। ਇਸ ਕਾਰਨ ਮੁਹੱਲਾ ਨਿਵਾਸੀ ਖਾਸੇ ਪਰੇਸ਼ਾਨ ਦਿਖਾਈ ਦੇ ਰਹੇ ਹਨ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.